ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਪਾਣੀ ਸਮੱਸਿਆ ਹੱਲ ਕਰੋ! ਨਗਰ ਸਮੱਸਿਆ ਹੱਲ ਕਰੋ! ਪਾਣੀ ਸਮੱਸਿਆ ਹੱਲ ਕਰੋ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ!
ਮੈਂ ਪਵਨ ਸੇਠੀ, ਸਾਬਕਾ ਕੌਂਸਲਰ ਵਾਰਡ ਨੰਬਰ ਬਾਰਾਂ, ਸ਼੍ਰੀ ਰਾਮਲੀਲਾ ਕਮੇਟੀ ਚੌਂਕ ਚੇਲਿਆਂ ਦਾ ਪ੍ਰਧਾਨ ਹੋਣ ਦੇ ਨਾਤੇ ਨਗਰ ਕੌਂਸਲ ਤੋਂ ਮੰਗ ਕਰਦਾ ਕਿ ਸ਼ਹਿਰ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਕਿ ਕਈ ਦਿਨਾਂ ਤੋਂ ਚੱਲਦੀ ਆ ਰਹੀ ਹੈ, ਉਸ ਨੂੰ ਤੁਰੰਤ ਠੀਕ ਕਰਾਇਆ ਜਾਵੇ। ਪੰਡੋਰੀ ਮੁਹੱਲੇ ਦੀ ਮੋਟਰ ਨੰਬਰ ਚਾਰ ਜਿਹੜੀ ਕਿ ਛੇ ਸੱਤ ਦਿਨ ਤੋਂ ਖਰਾਬ ਪਈ ਹੈ, ਉਸ ਨੂੰ ਤੁਰੰਤ ਠੀਕ ਕੀਤਾ ਜਾਵੇ। ਹੋਰ ਸ਼ਹਿਰ ਦੇ ਬਾਕੀ ਮੁਹੱਲਿਆਂ ਦੇ ਵਿੱਚ ਵੀ ਬਹੁਤ ਸ਼ਿਕਾਇਤਾਂ ਮਿਲ ਰਹੀਆਂ, ਜਿਸ ਕਰਕੇ ਸ਼ਹਿਰ ਦੇ ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਕਠਿਨਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਮੈਂ ਇੱਕੋ ਹੀ ਗੱਲ ਕਹਾਂਗਾ ਕਿ ਐਮਸੀ ਜਿਹੜੇ ਵੀ ਹੈਗੇ ਆ, ਉਹ ਆਪਣੇ ਆਪਣੇ ਵਾਰਡਾਂ ਦੇ ਵਿੱਚ ਲੋਕਾਂ ਦੇ ਨਾਲ ਸੰਪਰਕ ਪੈਦਾ ਕਰਨ ਤਾਂ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਹੋ ਸਕੇ। ਪਰ ਇੱਥੋਂ ਦੇਖਿਆ ਜਾਂਦਾ ਕਿ ਐਮਸੀ ਵੀ ਕੋਈ ਵੀ ਆਪਣਾ ਕਰਮ ਭੁੱਲ ਕੇ ਵਾਰਡ ਦੇ ਮੈਂਬਰਾਂ ਦੇ ਕੋਲ ਨਹੀਂ ਪਹੁੰਚ ਕਰਦਾ। ਤੋ ਇਹ ਸਮੱਸਿਆ ਜਿਹੜੀ ਹੈਗੀ ਹੈ, ਇਹ ਸਾਰੇ ਸ਼ਹਿਰ ਵਾਸਤੇ ਹੈ, ਇਲਾਕੇ ਵਾਸਤੇ ਹੈ। ਇਸ ਕਰਕੇ ਬੇਨਤੀ ਹੈ ਔਰ ਪੁਰਜ਼ੋਰ ਮੰਗ ਹੈ ਕਿ ਇਸ ਨੂੰ ਤੁਰੰਤ ਤੇ ਤੁਰੰਤ ਠੀਕ ਕੀਤਾ ਜਾਵੇ।
ਕੀ ਤੁਹਾਡਾ ਨਾਮ ਆ ਤੇ?
ਰਾਜ ਕੌਰ, ਰਾਜ ਕੌਰ। ਅਸੀਂ ਭਾਈ ਪਾਣੀ ਧਾਣੀ ਤੰਗ ਸ਼ਾਂਗਾ ਵੀ ਨਹਾਉਣ ਧੋਣ ਤੋਂ ਵੀ ਔਖੇ ਆ, ਰੋਟੀ ਪਾਣੀ ਤੋਂ ਵੀ ਔਖੇ, ਭਾਂਡੇ ਖਾਲੀ ਪਏ ਨੇ, ਪੀਣ ਤੋਂ ਵੀ ਅਗਤਾ ਹੋਇਆ ਪਿਆ। ਸਾਨੂੰ ਮੋਟਰ ਚਾਹੀਦੀ ਲਾਉਣੀ ਚਾਹੀਦੀ।
ਕਿਹੜਾ ਮੁਹੱਲਾ ਤੁਹਾਡਾ?
ਪੰਡੋਰੀ।
ਕਿੰਨੇ ਦਿਨ ਤੋਂ ਮੋਟਰ ਖਰਾਬ ਹੈ?
ਅੱਜ ਪੰਜ ਛੇ ਦਿਨ ਹੋ ਗਏ ਆ।
ਸਹੀ ਹੋ ਚੱਲਿਆ।
ਹਾਂ, ਹਫਤਾ ਹੀ ਹੋ ਚੱਲਿਆ ਇੱਕ ਹਿਸਾਬ ਨਾਲ ਆ ਵੀ ਰੋਜ਼ ਨਹਾਉਣ ਧੋਣ ਦੇ ਔਖੇ, ਰੋਜ਼ ਦੇ ਰੋਜ਼ ਨਹਾਈਦਾ ਤੇ ਹੁਣ ਨਹਾਈਦਾ ਪੰਜੀ ਦਿਨ ਨਹਾਤੇ ਅੱਜ, ਉਹ ਵੀ ਮਾੜਾ ਮੋਟਾ ਪਾਣੀ ਗੁਆਂਢੀਆਂ ਤੋਂ ਲੈ ਕੇ। ਅਤੇ ਪਾਣੀ ਤੋਂ ਬਹੁਤ ਤੰਗ ਆ। ਆ ਵੀ ਜਦੋਂ ਵੋਟਾਂ ਆਉਂਦੀਆਂ ਉਦੋਂ ਭੱਜੇ ਆਉਂਦੇ, ਤੇ ਹੁਣ ਪਾਣੀ ਧਾਣੀ ਫਿਰ ਕੋਈ ਬਾਤ ਨਹੀਂ ਪੁੱਛਦੇ ਪਾਣੀ ਹੈ ਕਿ ਨਹੀਂ ਹੈਗਾ, ਵੀ ਕੀ ਕਰਦੇ ਕਿੱਦਾਂ ਨਹੀਂ ਤੁਹਾਡਾ ਸਰਦਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਹਾਂ,
ਇਹੋ ਪਾਣੀ ਦੀ ਮੋਟਰ ਵਧੀਆ ਆ ਜਾਏ।
ਆਹ ਮੋਟਰ ਵਧੀਆ ਆ ਜਾਏ ਵੀ ਉਹਨੂੰ ਤੀਜੇ ਕੁ ਦਿਨ ਪਾਣੀ ਤੋਂ ਬਹਿਰੀ ਦਾ ਹੌਲੀ ਭਾਰੀ ਲਾ ਲੈ, ਚੱਜ ਦੀ ਲਾਓ ਤੇ ਆਪਣੇ ਨਾਲ ਹਲਕੀ ਲਾ ਲੈ ਤਾਂ ਸੜ ਜਾਂਦੀ ਤੀਜੇ ਕੁ ਦਿਨ, ਮੁੜ ਕੇ ਤ- ਤੰਗੀ ਗਰੀਬਾਂ ਨੂੰ ਆਉਂਦੀ ਆ ਵੀ ਨਹਾਉਣ ਤੋਂ ਵੀ ਔਖੇ।
ਮੈਂ
ਨਾਮ ਆ, ਕੀ ਤੁਹਾਡੀ?
ਮੈਂ ਚਰਨ ਕਮਲ ਪਿੰਟਾ ਜੀ, ਸਾਬਕਾ ਕੌਂਸਲਰ, ਮਹੱਲਾ ਪੰਡੋਰੀ, ਵਾਰਡ ਨੰਬਰ ਤੇਰਾਂ। ਸਮੱਸਿਆ ਹੈ ਜੀ, ਤਿੰਨ ਚਾਰ ਦਿਨ ਤੋਂ ਇਹ ਮੋਟਰ ਖਰਾਬ ਆ, ਤੋ ਸਾਡੀ ਸਰਕਾਰ ਨੂੰ ਅਪੀਲ ਆ, ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੂੰ ਵੀ, ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਗੱਲ ਇਹ ਆ ਜੀ, ਜਿਹੜੀ ਮਿਊਨਿਸਪੈਲਿਟੀ ਦੇ ਅਧਿਕਾਰੀ ਆ, ਕਿਸੇ ਦੀ ਗੱਲ- ਕੋਈ ਵੀ ਮਤਲਬ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਪਹਿਲੀ ਗੱਲ ਤੇ ਕਿ ਅਸੀਂ ਸਰਕਾਰ ਨੂੰ ਵੀ ਸਾਡੀ ਬੇਨਤੀ ਆ ਕਿ ਇਹਨਾਂ ਤੇ ਜਰਾ ਲਗਾਮ ਕੱਸੀ ਜਾਵੇ। ਇੱਕ ਤੇ ਇਹਨਾਂ ਦੀ ਜਿਹੜੀ ਟਾਈਮਿੰਗ ਆ ਮੋਟਰ ਚਲਾਉਣ ਦੀ, ਉਹ ਨਹੀਂ ਸਹੀ ਹੈਗੀ। ਮੰਨ ਲਓ ਇਹ ਮੋਟਰ ਖਰਾਬ ਆ, ਇੱਕ ਜਵਾਲਾ ਸਿੰਘ, ਦੂਜੀਆਂ ਮੋਟਰਾਂ ਉਹਨਾਂ ਨੂੰ ਅੱਧਾ ਘੰਟਾ ਘੰਟਾ ਪਹਿਲੋਂ ਚਲਾ ਦਿਓ, ਜ਼ਿਆਦਾ ਟਾਈਮ ਚਲਾ ਦਿਓ, ਤਾਂ ਕਿ ਸਾਰੇ ਸ਼ਹਿਰ ਵਿੱਚ ਪਾਣੀ ਆ ਸਕੇ। ਪ੍ਰਾਈਵੇਟ ਬੰਦੇ ਰੱਖੇ ਆ ਕੋਈ, ਹੁਣ ਜਵਾਲਾ ਸਿੰਘ ਪਾਈ ਜਿਹੜੀ ਮੋਟਰ ਲੱਗੀ ਆ, ਉੱਥੇ ਪਤਾ ਨਹੀਂ ਇਹ ਕਿਰਾਇਆ ਲੈਂਦੇ, ਕੀ ਕਹਿੰਦੇ, ਉੱਥੇ ਮੋਟਰ ਦੇ ਵਿੱਚ ਜੁੱਲੇ ਬਿਸਤਰੇ ਉੱਥੇ ਭਈਆਂ ਲੇਬਰ ਦੇ ਉੱਥੇ ਪਏ, ਵਿੱਚੇ ਸੋਈ ਜਾਂਦੇ, ਵਿੱਚੇ ਖਾਈ ਜਾਂਦੇ ਆ। ਸੋ ਪਿਛਲੇ ਦਿਨੀ ਮੇਰੀ ਗੱਲ ਹੋਈ ਸੀਗੀ ਤੇ ਜਿਹੜਾ ਮੋਟਰ ਚਲਾਉਂਦਾ ਮੁੰਡਾ ਕੋਈ ਪ੍ਰਾਈਵੇਟ ਇਹਨਾਂ ਰੱਖਿਆ, ਉਹ ਕਹਿੰਦਾ ਕਿ ਉੱਥੇ ਲੇਬਰ ਦੇ ਬੰਦੇ ਨੂੰ ਕਿਸੇ ਨੂੰ ਚਾਬੀ ਦਿੱਤੀ ਆ। ਦੱਸੋ, ਲੇਬਰ ਦਾ ਜਿਹੜਾ ਬੰਦਾ ਭਈਆ, ਉਹਨੂੰ ਚਾਬੀ ਦਿੱਤੀ, ਉਹਦੀ ਕੀ ਜ਼ਿੰਮੇਵਾਰੀ ਆ? ਦੱਸੋ, ਜ਼ਿੰਮੇਵਾਰੀ ਤੇ ਉਹਦੀ ਹੈ ਨਾ ਜਿਹੜਾ ਕੋਈ ਮੇਨ ਜਿਹੜਾ ਕੰਸਰਨਡ ਕਲਰਕ ਵਾ, ਕਿਹੜਾ ਬੰਦਾ ਰੱਖਿਆ, ਕਿਹਨੂੰ ਤਨਖਾਹ ਦਿੰਦੇ। ਸੋ ਕਹਿਣ ਦਾ ਕੋਈ ਫਰਕ ਨਹੀਂ, ਬੜੇ ਫੋਨ ਕੀਤੇ, ਲੇਕਿਨ ਕੋਈ ਵੀ ਕਿਸੇ ਦੇ ਜੂੰ ਸਰਕਦੀ ਨਹੀਂ ਹੈਗੀ। ਇਹ ਜਿਹੜਾ ਮਿਊਨਿਸਪੈਲਿਟੀ ਜਿਹੜੀ ਆ, ਇਹਨੂੰ ਚੁਸਤ ਫੁਰਤ ਕਰਨ ਦੀ ਲੋੜ ਵਾ। ਇਹਨਾਂ ਅਧਿਕਾਰੀਆਂ ਨੂੰ ਥੋੜਾ ਜਿਹਾ ਮਤਲਬ ਈਓ ਸਾਹਿਬ ਨੂੰ ਜਾਂ ਸਾਰਿਆਂ ਨੂੰ ਮਤਲਬ ਦੇਖਣਾ ਚਾਹੀਦਾ ਕਿ ਪਬਲਿਕ ਦੀ ਸਮੱਸਿਆ ਵੇਖਣੀ ਚਾਹੀਦੀ। ਮੈਂ ਤਾਂ ਹੁਣ ਚਲੋ ਮੈਂ ਤਾਂ ਇੰਨੇ ਜੋਗਾ ਹੁਣ ਹੈ ਨਹੀਂ, ਮੈਂ ਤਾਂ ਹਾਰਿਆ ਹੋਇਆ ਵਾਂ ਜੀ, ਪਰ ਜਿਹੜੇ ਜਿੱਤੇ ਹੋਏ ਆ ਕਦੀ ਪ- ਜਿਹੜੇ ਸਾਡੇ ਵਾਰਡ ਦੇ ਵੀ ਜਿੱਤੇ ਹੋਏ ਕੌਂਸਲਰ ਆ, ਉਹ ਕਦੀ ਉਹਨਾਂ ਦਾ ਫਰਜ਼ ਬਣਦਾ ਨਾ ਵੀ ਇੱਥੇ ਆ ਕੇ ਕੰਮ, ਲੇਕਿਨ ਉਹ ਵੜਦੇ ਨਹੀਂ, ਆਉਂਦੇ ਹੀ ਨਹੀਂਗੇ। ਇਹ ਨਹੀਂ ਹੁੰਦਾ ਕਿ ਵੋਟਾਂ ਲੈ ਕੇ ਕੌਂਸਲਰ ਦਾ ਫਰਜ਼ ਇਹ ਹੁੰਦਾ ਕਿ ਮਹੱਲੇ ਦੇ ਵਿੱਚ ਲਾਈਟ ਜਗਦੀ ਕਿ ਨਹੀਂ ਚਾਹੀਦੀ, ਸਫਾਈ ਹੈਗੀ ਕਿ ਨਹੀਂ ਹੈਗੀ, ਜਾਂ ਕੋਈ ਪਾਣੀ ਦੀ ਸਮੱਸਿਆ। ਅਸੀਂ ਇਹਨਾਂ ਸਮੱਸਿਆਵਾਂ ਨੂੰ ਹੱਲ ਹੀ ਨਹੀਂ ਕਰ ਸਕਦੇ, ਸਾਡਾ ਕੌਂਸਲਰ ਬਣਨ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਮੇਰੀ ਇਹੀ ਬੇਨਤੀ ਆ ਮਿਊਨਿਸਪੈਲਿਟੀ ਦੇ ਅਧਿਕਾਰੀਆਂ ਨੂੰ, ਸਰਕਾਰ ਨੂੰ ਮੇਰੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹ ਮੋਟਰ ਦਾ ਹੱਲ ਕੀਤਾ ਜਾਵੇ। ਸਾਡੇ ਪਾਣੀ ਦੀਆਂ ਟੈਂਕੀਆਂ ਭਾਜੀ ਸਾਰੀਆਂ ਖਾਲੀ ਆ, ਜਾ ਕੇ ਵੇਖ ਲਓ, ਨਾ ਕੋਈ ਨਹਾਉਣ ਨੂੰ ਪਾਣੀ, ਨਾ ਕੋਈ ਭਾਂਡੇ ਧੋਣ ਨੂੰ ਪਾਣੀ, ਇੰਨਾ ਬੁਰਾ ਹਾਲ ਵਾ। ਸੋ ਸਾਡੀ ਇਹੀ ਬੇਨਤੀ ਆ ਕਿ ਥੋੜਾ ਜਿਹਾ ਮਿਊਨਿਸਪੈਲਿਟੀ ਵੱਲ ਧਿਆਨ ਦਿੱਤਾ ਜਾਵੇ ਔਰ ਇਹਨਾਂ ਦੀ ਨਕੇਲ ਕੱਸੀ ਜਾਵੇ, ਫੇਰ ਹੀ ਇਹ ਜਿਹੜਾ ਹੈਗਾ ਸਾਰਾ ਢਾਂਚਾ ਜਿਹੜਾ ਸਿਸਟਮ ਜਿਹੜਾ ਸਹੀ ਹੋਣਾ।